ਇਹ ਵਾਲਾ ਜਿਹੜਾ ਡਿਜ਼ਾਈਨ ਹੈ, ਇਹਦੀ ਵੀਡੀਓ ਆਪਾਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤੀ ਹੈ। ਸੋ ਉਹਦੇ ਵਿੱਚ ਆਪਾਂ ਇਹਦਾ ਹਾਫ ਪਾਰਟ ਬਣਾਉਣਾ ਦੱਸਿਆ ਸੀਗਾ। ਸੋ ਉਹ ਵੀਡੀਓ ਤੇ ਇੱਕ ਕਮੈਂਟ ਆਇਆ ਸੀ ਕਿ ਸਾਡੇ ਨਾਲ ਇਹਦੀ ਪੂਰੀ ਵੀਡੀਓ ਸ਼ੇਅਰ ਕਰੋ। ਸੋ ਅੱਜ ਆਪਾਂ ਇਹਦੇ ਨਾਲ ਤੁਹਾਨੂੰ ਪੂਰਾ ਸੂਟ ਤਿਆਰ ਕਰਕੇ ਵਿਖਾਵਾਂਗੇ। ਸੋ ਵੀਡੀਓ ਨਾਲ ਜੁੜੇ ਰਹੋ। ਉਹ ਵੀਡੀਓ ਵਿੱਚ ਆਪਾਂ ਤੁਹਾਨੂੰ ਇਹ ਜਿਹੜਾ ਇਹਦਾ ਹਾਫ ਪਾਰਟ ਦੱਸਿਆ ਸੀ, ਇਹ ਵਾਲਾ ਪਾਰਟ ਤੁਹਾਨੂੰ ਆਪਾਂ ਅੱਜ ਬਣਾਉਣਾ ਦੱਸਾਂਗੇ। ਇਹਦੇ ਲਈ ਆਪਾਂ ਇਸ ਤਰ੍ਹਾਂ ਪਹਿਲਾਂ ਗੱਤੇ ਦੇ ਉੱਪਰ ਇਹਨੂੰ ਛਾਪ ਕੇ ਕੱਟ ਕਰ ਲੈਣਾ। ਉਸ ਤੋਂ ਬਾਅਦ ਆਪਾਂ ਨੇ ਸੂਟ ਦੇ ਉੱਪਰ ਇਹਨੂੰ ਇਸ ਤਰ੍ਹਾਂ ਰੱਖਣਾ ਤੇ ਫਿਰ ਪੈਨ ਜਾਂ ਪੈਨਸਲ ਨਾਲ ਇਹਨੂੰ ਆਲੇ ਦੁਆਲੋਂ ਇਸੇ ਤਰ੍ਹਾਂ ਹੀ ਛਾਪ ਲੈਣਾ। ਤੇ ਦੂਜੀ ਸਾਈਡ ਵਾਲਾ ਜੇ ਆਪਾਂ ਨੇ ਬਣਾਉਣਾ ਗਾ ਤਾਂ ਇਸੇ ਨੂੰ ਹੀ ਜਿਵੇਂ ਆਪਾਂ ਨੇ ਇੱਧਰ ਬਣਾਇਆ ਹੋਇਆ ਗਾ, ਇੱਕ ਪਹਿਲਾਂ ਤਿਆਰ ਕਰ ਰੱਖਿਆ ਮੈਂ, ਤੇ ਇਸ ਤਰ੍ਹਾਂ ਹੀ ਪਲਟ ਕੇ ਆਪਾਂ ਇਹਨੂੰ ਦੂਜੀ ਸਾਈਡ ਨੂੰ ਰੱਖ ਲਾਂਗੇ ਤੇ ਇਹਦਾ ਸਾਹਮਣੇ ਆਪਣਾ ਇੱਕ ਹੋਰ ਜਿਹੜਾ ਡਿਜ਼ਾਈਨ ਹੈਗਾ ਉਹ ਬਣ ਜਾਊਗਾ। ਸੋ ਇਹ ਆਪਾਂ ਨੇ ਪਹਿਲਾਂ ਹੀ ਛਾਪ ਕੇ ਰੱਖਿਆ ਹੋਇਆ, ਇੱਥੋਂ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਾਂਗੇ। ਸੋ ਪਲੀਜ਼ ਵੀਡੀਓ ਨੂੰ ਪੂਰਾ ਦੇਖਿਓ, ਪੂਰਾ ਸੂਟ ਆਪਾਂ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ। ਇਹਦੇ ਲਈ ਤੁਸੀਂ ਸੂਈ ਕੰਨੀ ਧਿਆਨ ਰੱਖਣਾ ਵੀ ਕਿਸ ਤਰ੍ਹਾਂ ਆਪਾਂ ਇਹ ਬਣਾਉਣਾ। ਜਿਹੜੀ ਇਹ ਵਾਲੀ ਲਾਈਨ ਲੱਗੀ ਹੋਈ ਹੈ, ਬਿਲਕੁਲ ਲਾਈਨ ਦੇ ਉੱਪਰ ਆਪਾਂ ਨੇ ਸਟਿਚ ਚੱਕਣਾ। ਦੇਖੋ, ਜਿਹੜਾ ਵੀ ਤੋਪਾ ਆਪਾਂ ਨੇ ਭਰਨਾ ਗਾ, ਬਿਲਕੁਲ ਲਾਈਨ ਦੇ ਉੱਤੋਂ ਭਰਨਾ। ਇੱਕ ਤੋਪਾ ਆਪਾਂ ਨੇ ਉੱਧਰੋਂ, ਇੱਕ ਤੋਪਾ ਆਪਾਂ ਨੇ ਉੱਧਰੋਂ, ਇਸ ਤਰ੍ਹਾਂ ਭਰਦੇ ਜਾਣਾ। ਦੇਖੋ, ਧਾਗਾ ਆਪਾਂ ਨੇ ਬਾਹਰਲੀ ਸਾਈਡ ਹੀ ਰੱਖਣਾ, ਧਾਗੇ ਦਾ ਵਲ ਨਹੀਂ ਦੇਣਾ ਉੱਪਰ ਦੀ। ਇਹ ਕ੍ਰਾਸ ਕ੍ਰਾਸ ਦੇ ਜਿਹੜੇ ਨਿਸ਼ਾਨ ਨੇ ਉਹ ਬਣ ਜਾਣਗੇ ਵਿੱਚ। ਸੋ ਬਿਲਕੁਲ ਜਿਹੜੀਆਂ ਆਪਾਂ ਨੇ ਇਹ ਲਾਈਨਾਂ ਪਹਿਲਾਂ ਛਾਪੀਆਂ ਹੋਈਆਂ ਨੇ, ਉਹਦੇ ਉੱਪਰ ਉੱਪਰ ਦੀ ਜਾਣਾ ਚਾਹੀਦਾ। ਸੋ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਇੱਕ ਬੈਲ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਪੂਰੇ ਨੂੰ ਕੰਪਲੀਟ ਕਰ ਲੈਣਾ। ਜੇ ਨਹੀਂ ਸਮਝ ਆਉਂਦਾ ਹੁੰਦਾ ਤਾਂ ਪਲੀਜ਼ ਵੀਡੀਓ ਨੂੰ ਦੁਬਾਰਾ ਚਲਾ ਕੇ ਦੇਖ ਲਿਆ ਕਰੋ। ਦੇਖੋ, ਇਸੇ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਭਰ ਲੈਣਾ। ਤੇ ਇੱਥੋਂ ਜਿੱਥੋਂ ਇਹਦੀ ਗੁਲਾਈ ਦਿੱਤੀ ਹੋਈ ਆ ਆਪਾਂ ਨੇ, ਦੇਖੋ ਇੱਥੇ ਤੁਸੀਂ ਕੀ ਕਰਨਾ, ਜਿਹੜੀ ਆਪਣੀ ਇਹ ਵਾਲੀ ਸਾਈਡ ਆ, ਇੱਧਰੋਂ ਆਪਾਂ ਨੇ ਥੋੜ੍ਹਾ ਜਿਹਾ ਛੋਟਾ ਤੋਪਾ ਭਰਨਾ ਤੇ ਇੱਧਰੋਂ ਥੋੜ੍ਹਾ ਜਿਹਾ ਵੱਡਾ। ਇਹਦੇ ਨਾਲ ਜਿਹੜੀ ਇਹ ਗੁਲਾਈ ਹੈਗੀ ਇਹ ਬਿਲਕੁਲ ਸਹੀ ਬਣੂਗੀ। ਇੱਧਰੋਂ ਥੋੜ੍ਹਾ ਜਿਹਾ ਛੋਟਾ, ਇੱਧਰੋਂ ਥੋੜ੍ਹਾ ਜਿਹਾ ਆਪਾਂ ਵੱਡਾ ਤੋਪਾ ਭਰ ਲਾਂਗੇ।
ਇਸ ਤਰ੍ਹਾਂ ਇਹਨੂੰ ਬਿਲਕੁਲ ਜਿਵੇਂ ਆਪਾਂ ਨੇ ਛਾਪਿਆ ਹੋਇਆ ਉਵੇਂ ਗੋਲ ਗੋਲ ਮੋੜ ਲੈਣਾ। ਸੋ ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਬਣਾ ਕੇ ਤਿਆਰ ਕਰ ਲਾਂਗੇ। ਜੇ ਆਪਾਂ ਇਹਨੂੰ ਸਾਰੇ ਨੂੰ ਲਗਾਤਾਰ ਬਣਾ ਕੇ ਦਿਖਾਉਂਦੇ ਆ ਤਾਂ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਇਸ ਲਈ ਆਪਾਂ ਨੂੰ ਥੋੜ੍ਹਾ ਜਿਹਾ ਕੱਟ ਕੱਟ ਕੇ ਵੀਡੀਓ ਬਣਾਉਣੀ ਪਊਗੀ। ਸੋ ਇਹ ਆਪਾਂ ਨੇ ਕੰਪਲੀਟ ਕਰ ਲਿਆ। ਇੱਥੋਂ ਥੋੜ੍ਹਾ ਜਿਹਾ ਆਪਾਂ ਮੂਹਰੋਂ ਛੋਟੇ ਤੋਪੇ ਭਰ ਕੇ ਇਹਨੂੰ ਗੋਲਾਈ ਜਿਹੀ ਦੇ ਦਾਂਗੇ। ਤੇ ਇੱਥੇ ਆਪਾਂ ਬਣਾਉਣੀ ਹੈ ਇਹਦੀ ਚੁੰਝ। ਇਹਦੇ ਲਈ ਪਹਿਲਾਂ ਆਪਾਂ ਇੱਕ ਸਿੰਪਲ ਸਟਿਚ ਭਰਿਆ, ਉਸ ਤੋਂ ਬਾਅਦ ਇਹਦੇ ਲਈ ਇੱਕ ਹੋਰ ਹੈ ਜਿਹੜਾ ਥੋੜ੍ਹਾ ਜਿਹਾ ਇਹਦੇ ਬਿਲਕੁਲ ਸਾਹਮਣੇ ਥੋੜ੍ਹਾ ਜਿਹਾ ਲੰਬਾ ਇਹ ਤੋਂ ਇੱਕ ਤੋਪਾ ਹੋਰ ਭਰਾਂਗੇ। ਲਓ ਜੀ, ਇਹ ਆਪਾਂ ਨੇ ਇਹਦੀ ਚੁੰਝ ਬਣਾ ਕੇ ਤਿਆਰ ਕਰ ਲਈ ਆ। ਦੇਖੋ, ਇਹਦੀ ਜਿਹੜੀ ਰੋਂਗ ਸਾਈਡ ਹੈ ਉਧਰ ਵੀ ਬਿਲਕੁਲ ਨੀਟ ਐਂਡ ਕਲੀਨ ਹੈ, ਤੇ ਇਹ ਨਹੀਂ ਹੁੰਦਾ ਵੀ ਆਪਾਂ ਸਿੱਧੇ ਪਾਸੇ ਸਫਾਈ ਦੇਖਣੀ ਆ, ਤੇ ਜਿਹੜੀ ਇਹਦੀ ਪੁੱਠੀ ਸਾਈਡ ਆ ਉਧਰ ਵੀ ਆਪਣੀ ਬਿਲਕੁਲ ਸਫਾਈ ਹੋਣੀ ਚਾਹੀਦੀ ਹੈ। ਤੇ ਹੁਣ ਆਪਾਂ ਇੱਥੋਂ ਇਹਨੂੰ ਤਿਆਰ ਕਰਕੇ ਸਟਿਚ ਆਪਣਾ ਉਹੀ ਰਹੂਗਾ, ਇਹਨੂੰ ਵੀ ਸਾਰੇ ਨੂੰ ਆਪਾਂ ਇਸੇ ਤਰ੍ਹਾਂ ਹੀ ਕੰਪਲੀਟ ਕਰਾਂਗੇ। ਤੇ ਇੱਕ ਪਲੀਜ਼ ਤੁਸੀਂ ਕਮੈਂਟ ਬਿਲਕੁਲ ਨਹੀਂ ਕਰਦੇ ਹੈਗੇ ਤੇ ਨਾ ਵੀਡੀਓ ਨੂੰ ਲਾਈਕ ਕਰਦੇ ਹੋ, ਤੇ ਪਲੀਜ਼ ਇੰਨੀ ਮਿਹਨਤ ਕਰਕੇ ਵੀਡੀਓ ਬਣਾਉਂਦੇ ਆ ਤੇ ਇੱਕ ਲਾਈਕ ਤੇ ਇੱਕ ਕਮੈਂਟ ਤਾਂ ਜ਼ਰੂਰ ਕਰਿਆ ਕਰੋ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਲਓ ਜੀ, ਜਿਹੜੀ ਇਹਦੀ ਇਹ ਵਾਲੀ ਖਾਲੀ ਥਾਂ ਰਹਿ ਗਈ ਵਿੱਚੋਂ ਇਹਨੂੰ ਆਪਾਂ ਕੰਟਰਾਸਟ ਕਲਰ ਨਾਲ ਫਿਲ ਕਰਾਂਗੇ। ਇਹ ਆਪਣੇ ਕੋਲੇ ਡਬਲ ਸ਼ੇਡ ਥ੍ਰੈਡ ਹੈਗਾ, ਇਹਦੇ ਨਾਲ ਆਪਾਂ ਇਹਨੂੰ ਭਰ ਲੈਣਾ ਵਿੱਚੋਂ। ਕਲਰ ਕੰਟਰਾਸਟ ਆਪਾਂ ਜਿਹੜਾ ਵੀ ਬਣਾਉਣਾ ਆਪਣੇ ਸੂਟ ਦੇ ਹਿਸਾਬ ਨਾਲ ਬਣਾਉਣਾ। ਸੋ ਇੰਨਾ ਕੁ ਆਪਾਂ ਨੇ ਬਣਾ ਕੇ ਤਿਆਰ ਕਰ ਲਿਆ। ਇਹ ਵਾਲਾ ਜਿਹੜਾ ਪਾਰਟ ਹੈਗਾ ਕਿਸ ਤਰ੍ਹਾਂ ਬਣਾਉਣਾ, ਇਹ ਤੁਸੀਂ ਮੇਰੇ ਚੈਨਲ ਤੇ ਦੂਜੀ ਵੀਡੀਓ ਜਾ ਕੇ ਦੇਖ ਸਕਦੇ ਹੋ, ਉਹਦੇ ਵਿੱਚ ਆਪਾਂ ਨੇ ਦੱਸਿਆ ਹੋਇਆ। ਸੋ ਇੱਥੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਚੇਂਜ ਕਰਿਆ, ਸਟਿਚ ਆਪਣੇ ਉਹੀ ਰਹਿਣਗੇ ਇਹਦੇ ਵਿੱਚ, ਬਸ ਡਿਜ਼ਾਈਨ ਥੋੜ੍ਹਾ ਜਿਹਾ ਆਪਾਂ ਨੇ ਵਿੱਚੋਂ ਚੇਂਜ ਕਰਤਾ ਪਹਿਲਾਂ ਵਾਲੀ ਵੀਡੀਓ ਨਾਲੋਂ। ਸੋ ਇੱਥੇ ਆਪਾਂ ਇਹਦੇ ਵਿੱਚ ਇੱਕ ਛੋਟਾ ਜਿਹਾ ਫਲਾਵਰ ਬਣਾ ਕੇ ਤਿਆਰ ਕਰਾਂਗੇ। ਤੁਸੀਂ ਆਪਦੇ ਹਿਸਾਬ ਨਾਲ ਕੋਈ ਹੋਰ ਡਿਜ਼ਾਈਨ ਵੀ ਇਹਦੇ ਵਿੱਚ ਬਣਾ ਸਕਦੇ ਹੋ, ਕੱਲੀਆਂ ਪੱਤੀਆਂ ਵੀ ਬਣਾ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ ਉਸ ਹਿਸਾਬ ਨਾਲ ਆਪਾਂ ਇਹਨੂੰ ਇਹ ਵਾਲੀ ਥਾਂ ਨੂੰ ਫਿਲ ਕਰ ਸਕਦੇ ਹਾਂ। ਸੋ ਲਓ ਜੀ, ਇੰਨਾ ਕੁ ਆਪਾਂ ਨੇ ਇਹ ਬਣਾ ਕੇ ਕੰਪਲੀਟ ਕਰ ਲਿਆ। ਇਹਦੀ ਵੀਡੀਓ ਪਹਿਲਾਂ ਆਪਾਂ ਨੇ ਅਪਲੋਡ ਕਰੀ ਹੋਈ ਆ, ਤੁਸੀਂ ਚੈਨਲ ਤੇ ਦੇਖ ਸਕਦੇ ਹੋ ਜੇ ਨਾ ਸਮਝ ਆਈ ਹੋਵੇ।
ਸੋ ਇੱਕ ਤਾਂ ਆਪਾਂ ਨੇ ਇਹਦੇ ਵਿੱਚ ਇਹ ਫਲਾਵਰ ਦਾ ਚੇਂਜ ਕਰਿਆ, ਇਹ ਫਲਾਵਰ ਆਪਾਂ ਨੇ ਡਬਲ ਸ਼ੇਡ ਨਾਲ ਬਣਾਇਆ। ਇੱਕ ਆਪਾਂ ਨੇ ਇਹ ਵਾਲੇ ਜਿਹੜਾ ਉਹਦੇ ਵਿੱਚ ਆਪਾਂ ਨੇ ਸਿਰਫ ਦੋ ਪੱਤੀਆਂ ਬਣਾਈਆਂ ਸੀਗੀਆਂ, ਇਹਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਕਈ ਡੰਡੀਆਂ ਜਿਹੀਆਂ ਬਣਾਈਆਂ ਨੇ। ਇੰਨਾ ਕੁ ਆਪਾਂ ਨੇ ਇਹਦੇ ਵਿੱਚ ਚੇਂਜ ਕਰਿਆ ਡਿਜ਼ਾਈਨ 'ਚ। ਇਸ ਤਰ੍ਹਾਂ ਆਪਾਂ ਸਿੰਪਲੀ ਬਸ ਨੋਟ ਸਟਿਚ ਲਾ ਕੇ ਡੰਡੀਆਂ ਜਿਹੀਆਂ ਬਣਾਉਣੀਆਂ ਨੇ ਇਹਦੇ ਵਿੱਚ। ਸੋ ਇਸ ਤਰ੍ਹਾਂ ਵੀ ਬਣਿਆ ਹੋਇਆ ਵਧੀਆ ਲੱਗਦਾ ਇਹ, ਤੇ ਜਿਵੇਂ ਆਪਾਂ ਨੇ ਪਹਿਲਾਂ ਬਣਾਇਆ ਸੀ ਉਸ ਤਰ੍ਹਾਂ ਵੀ ਵਧੀਆ ਲੱਗਦਾ। ਸੋ ਡਿਜ਼ਾਈਨ ਆਪਣਾ ਥੋੜ੍ਹਾ ਜਿਹਾ ਰਹਿ ਗਿਆ ਜੀ, ਬਸ ਬਣ ਕੇ ਕੰਪਲੀਟ ਹੀ ਹੈ। ਦੇਖੋ, ਇਹ ਆਪਾਂ ਨੇ ਦੋ ਮੋਰ ਬਣਾਏ ਨੇਗੇ ਘੇਰੇ ਤੇ, ਇਹ ਵਾਲਾ ਆਪਾਂ ਨੇ ਬਾਰਡਰ ਬਣਾਉਣਾ ਇਹਦੇ ਥੱਲੇ। ਥੋੜ੍ਹਾ ਜਿਹਾ ਆਪਾਂ ਨੇ ਬਣਾ ਲਿਆ ਤੇ ਥੋੜ੍ਹਾ ਜਿਹਾ ਹਜੇ ਰਹਿੰਦਾ ਗਾ। ਪੂਰੀ ਇਹਦੀ ਵੀਡੀਓ ਤਿਆਰ ਕਰਕੇ ਆਪਾਂ ਤੁਹਾਨੂੰ ਪੂਰੇ ਸੂਟ ਦੀ ਵੀ ਦੇਵਾਂਗੇ ਵੀਡੀਓ ਬਾਅਦ 'ਚ। ਤੇ ਇੰਨਾ ਕੁ ਬਣਿਆ ਹੋਇਆ ਕਿੰਨਾ ਸੋਹਣਾ ਲੱਗਿਆ ਤੁਸੀਂ ਦੱਸਿਓ ਜ਼ਰੂਰ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਇਹ ਬਣਿਆ ਹੋਇਆ। ਦੇਖੋ ਘੇਰੇ ਦੇ ਉੱਤੇ ਜਿਹੜੇ ਦੋ ਮੋਰ ਨੇ ਬਣੇ ਹੋਏ ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਨੇ। ਤੇ ਸੂਟ ਦਾ ਕਲਰ ਕੰਟਰਾਸਟ ਤੁਹਾਨੂੰ ਕਿਵੇਂ ਲੱਗਿਆ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਇੱਥੇ ਵੀ ਆਪਾਂ ਇਹਦੇ ਵਿੱਚ ਕੁਛ ਨਾ ਕੁਛ ਬਣਾਵਾਂਗੇ ਹੋਰ। ਸੋ ਪਲੀਜ਼ ਵੀਡੀਓ ਨੂੰ ਲਾਈਕ ਤੇ ਇੱਕ ਕਮੈਂਟ ਕਰਨਾ ਜਮ੍ਹਾਂ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੇ ਕੁਛ ਸਮਝ ਨਾ ਆਇਆ ਹੋਵੇ ਤਾਂ ਤੁਸੀਂ ਵੀਡੀਓ ਨੂੰ ਦੁਬਾਰਾ ਤੋਂ ਚਲਾ ਕੇ ਦੇਖ ਸਕਦੇ ਹੋ।